ਇਹ Trump ਹੁਣਾਂ ਨੇ ਅੱਜ ਉਹਨਾਂ ਮੁਲਕਾਂ ਨੂੰ ਚੇਤਾਵਨੀ ਦੇ ਦਿੱਤੀ ਆ, ਕਹਿੰਦੇ ਵੀ ਜੇ ਤੁਸੀਂ Venezuela ਤੋਂ ਤੇਲ ਖਰੀਦਦੇ ਆ ਤਾਂ ਤੁਹਾਨੂੰ ਪੱਚੀ ਪਰਸੈਂਟ ਟੈਰਿਫ ਦੇਣਾ ਪਊਗਾ ਯੂ ਐਸ ਦੇ ਨਾਲ ਟ੍ਰੇਡ ਜੇ ਤੁਸੀਂ ਕਰਦੇ ਆ। ਕਹਿੰਦੇ ਵੀ ਇਹ ਜਿਹੜਾ ਟੈਰਿਫ ਆ ਦੋ ਅਪ੍ਰੈਲ ਨੂੰ, ਜਿਹਨੂੰ ਲਿਬਰੇਸ਼ਨ ਡੇ ਦੇ ਨਾਮ ਦੇ ਨਾਲ ਇਸ ਟਾਈਮ Trump ਪ੍ਰਸ਼ਾਸਨ ਅ, ਪ੍ਰਚਾਰ ਰਿਹਾ ਆ, ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਤੇਲ ਅਤੇ ਗੈਸ ਦੀ ਅ, ਜਿਹੜੀ ਖਰੀਦਦਾਰੀ ਆ Venezuela ਤੋਂ ਰੋਕਣ ਦੀ ਜਿਹੜੀ ਇੱਕ ਹਿਸਾਬ ਦੇ ਨਾਲ ਇਸ ਟੈਰਿਫ ਦੇ ਨਾਲ ਕੋਸ਼ਿਸ਼ ਕੀਤੀ ਹੈ। ਕਹਿੰਦੇ ਵੀ ਉਹਨਾਂ ਮੁਲਕਾਂ ਨੂੰ ਪੱਚੀ ਪਰਸੈਂਟ ਐਕਸਟਰਾ ਟੈਰਿਫ ਦੇਣਾ ਪਊਗਾ ਜਿਹੜੇ Venezuela ਤੋਂ ਇਹ ਖਰੀਦਦੇ ਆ। ਰਾਸ਼ਟਰਪਤੀ Trump ਨੇ ਦੋਸ਼ ਲਾਏ ਆ Venezuela ਦੇ ਉੱਤੇ ਵੀ ਉਹਨਾਂ ਨੇ ਅਮਰੀਕਾ ਦੇ ਵਿੱਚ ਬਹੁਤ ਜ਼ਿਆਦਾ ਗੈਂਗ ਮੈਂਬਰਸ ਘੱਲੇ ਹੈਗੇ ਆ। ਅ, ਅ, ਜਿਹੜਾ I think T P A ਕਰਕੇ ਜਿਹੜਾ ਇਹਨਾਂ ਦਾ ਗੈਂਗ ਆ, ਜਿਨ ਜਿਹੜੇ Venezuela ਵਾਲੇ ਇਹਨਾਂ ਨੇ ਫੜ ਕੇ ਅ, ਘੱਲੇ ਸੀਗੇ ਅਲ ਸੈਲਵਾਡੋਰ ਦੇ ਵਿੱਚ, ਉਸੇ ਗੈਂਗਸ ਦੇ ਆਧਾਰ ਦੇ ਉੱਤੇ ਅ, ਇਹ ਸਾਰਾ ਕੁਝ ਚੱਲ ਰਿਹਾ ਆ। ਉਹਨਾਂ ਨੇ ਉਹਨਾਂ ਗੈਂਗ ਮੈਂਬਰਸ ਨੂੰ ਅ, ਕਥਿਤ ਤੌਰ ਦੇ ਉੱਤੇ ਅ, ਜਿਹੜੇ ਉਹਨਾਂ ਨੇ ਦੋ ਤਿੰਨ ਸੌ ਜਿਹੜਾ ਬੰਦਾ ਘੱਲਿਆ ਆ, ਉਹ ਸਾਰੇ ਦੇ ਸਾਰੇ ਗੈਂਗ ਮੈਂਬਰ ਸੀ। ਉਹ ਵੱਖਰੀ ਗੱਲ ਆ ਵੀ ਬਾਅਦ ਦੇ ਵਿੱਚ ਰਿਪੋਰਟਸ ਕੁਝ ਹੋਰ ਵੀ ਜਿਹੜੀਆਂ ਉਹ ਪੇਸ਼ ਕਰ ਰਹੀਆਂ ਸੀ। ਉਹਨਾਂ ਅ, ਉਹਨਾਂ ਨੇ ਇਹਦੇ ਬਾਬਤ ਹੀ ਇੱਕ ਦੋ ਸੌ ਸਾਲ ਪੁਰਾਣਾ ਏਲੀਅਨ ਐਨਮੀ ਐਕਟ ਜਿਹੜਾ ਆ ਉਸ ਨੂੰ ਦੁਬਾਰਾ ਇਨਵੋਕ ਕੀਤਾ ਆ। ਰਾਸ਼ਟਰਪਤੀ Trump ਨੇ ਟਰੂਥ ਸੋਸ਼ਲ ਦੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਅ, ਲਿਖਦੇ ਹੋਏ ਜਿਹੜਾ ਇਹ ਜਾਣਕਾਰੀ ਦਿੱਤੀ ਹੈਗੀ ਆ ਵੀ ਦੋ ਅਪ੍ਰੈਲ ਤੋਂ ਜਿਹੜੇ ਇਹ ਟੈਰਿਫ ਆ ਉਹ ਚਾਲੂ ਹੋਣਗੇ। ਇਸ ਮੌਕੇ ਚਾਈਨਾ ਸਭ ਤੋਂ ਜ਼ਿਆਦਾ Venezuela ਤੋਂ ਤੇਲ ਜਿਹੜਾ ਆ ਉਹ ਖਰੀਦਦਾ ਆ। ਇਹ ਜਿਹੜੀ ਖਬਰ ਆਉਣ ਤੋਂ ਬਾਅਦ ਚ ਯੂ ਐਸ ਦਾ ਜਿਹੜਾ ਕੱਚੇ ਤੇਲ ਦੀ ਕੀਮਤ ਆ ਉਹ ਇਕਹੱਤਰ ਸੈਂਟ ਹੋਰ ਵੱਧ ਗਈ ਸੀਗੀ। Trump ਨੇ ਅ, ਜਿਹੜਾ ਕਿਹਾ ਵੀ ਉਹ ਲਗਾਤਾਰ ਦਬਾਅ ਪਾ ਰਹੇ ਆ ਮਡੂਰੋ ਦੇ ਉੱਤੇ, ਪ੍ਰੈਸ਼ਰ ਜਿਹੜਾ ਉਹ ਪਾ ਰਹੇ ਆ ਜਦੋਂ ਤੋਂ ਇਹਨਾਂ ਨੇ ਸਹੁੰ ਚੁੱਕੀ ਹੈਗੀ ਆ। ਅੱਗੇ, ਅ, ਜਿਹੜੇ ਪ੍ਰੈਜ਼ੀਡੈਂਟ ਨੇ ਇਹ ਇੱਕ ਵਾਰੀ ਫੇਰ ਦੁਬਾਰਾ ਇਹੀ ਕਿਹਾ ਆ ਵੀ ਭਾਈ ਵੀ ਜਿਹੜਾ ਟ੍ਰੈਨ ਡੇ ਅਰਾਗੁਆ ਗੈਂਗ ਆ, T D T D A ਕਰਕੇ, ਅ, ਉਹ ਗੈਂਗ ਮੈਂਬਰਸ ਯੂ ਐਸ ਦੇ ਵਿੱਚ ਆਏ ਆ ਤੇ ਉਹਦਾ ਹੁਣ ਖਾਮਿਆਜ਼ਾ ਅ, ਤੁਹਾਡੇ ਮੁਲਕ ਦੇ ਨਾਲ ਨਾਲ ਉਹਨਾਂ ਮੁਲਕਾਂ ਨੂੰ ਵੀ ਭੁਗਤਣਾ ਪਊਗਾ ਜਿਹੜੇ ਕਿ ਤੁਹਾਡੇ ਤੋਂ ਹੁਣ ਤੇਲ ਖਰੀਦਦੇ ਆ। ਪਿਛਲੇ ਅ, ਫਰਵਰੀ ਦੇ ਵਿੱਚ ਰਾਸ਼ਟਰਪਤੀ Trump ਨੇ ਇੱਕ ਇਹ ਵੀ ਫੈਸਲਾ ਲਿਆ ਸੀ, ਬਾਈਡਨ ਪ੍ਰਸ਼ਾਸਨ ਨੇ ਡਿਸੀਜਨ ਜਿਹੜਾ ਲਿਆ ਸੀਗਾ ਜਿਸ ਨਾਲ ਸ਼ੈਵਰਨ ਨੂੰ ਆਇਲ ਪ੍ਰੋਡਕਸ਼ਨ ਦੁਬਾਰਾ ਸ਼ੁਰੂ ਕਰਨ ਦੇ ਵਿੱਚ Venezuela 'ਚ ਉਹਨਾਂ ਨੇ ਇਜਾਜ਼ਤ ਦਿੱਤੀ ਸੀਗੀ, ਪਰ Trump ਹੁਣਾਂ ਨੇ ਆ ਕੇ ਉਸ ਨੂੰ ਰਿਵਰਸ ਜਿਹੜਾ ਆ ਉਹ ਕਰ ਦਿੱਤਾ ਆ। ਟ੍ਰੈਜਰੀ ਡਿਪਾਰਟਮੈਂਟ ਨੂੰ ਉਹਨਾਂ ਨੇ ਤਿੰਨ ਅਪ੍ਰੈਲ ਤੱਕ ਦਾ ਵਕਤ ਦਿੱਤਾ ਆ ਵੀ ਭਾਈ ਆਪਣਾ ਜਿਹੜੇ ਆਪਰੇਸ਼ਨਸ ਆ ਉੱਥੇ ਸ਼ਟ ਡਾਊਨ ਤੁਸੀਂ ਕਰੋ, ਉਸ ਨੂੰ ਵਾਈਂਡ ਡਾਊਨ ਕਰ ਦਿਓ। ਸ਼ੈਵਰਨ ਜਿਹੜਾ ਜਿਨ੍ਹਾਂ ਨੇ ਕਹਿੰਦੇ ਵੀ ਉਦਾਂ ਉਹਨਾਂ ਨੇ Trump ਉਹਨਾਂ ਨੇ ਇੱਕ ਓਪਨਨੈਸ ਦਿਖਾਈ ਸੀਗੀ ਅ, ਵੀ ਅ, ਅ, ਤੁਸੀਂ ਜਿਹੜਾ ਆ ਵੀ ਆਪਣੇ ਪ੍ਰੋਡਕਸ਼ਨ ਆ, ਲਾਇਸੈਂਸ ਆ, ਉਸ ਨੂੰ ਤੁਸੀਂ ਐਕਸਟੈਂਡ ਜਿਹੜਾ ਤੁਹਾਡਾ ਕੀਤਾ ਜਾ ਸਕਦਾ ਹੈ। ਪਰ ਅੱਜ ਦੀ ਇਸ ਰਿਪੋਰਟ ਤੋਂ ਬਾਅਦ ਚ ਲੱਗ ਰਿਹਾ ਆ ਵੀ ਸ਼ੈਵਰਨ ਉੱਥੇ Venezuela ਦੇ ਵਿੱਚ ਤੇਲ ਕੱਢਣ ਤੋਂ ਵੀ ਸ਼ਾਇਦ ਉਹਨਾਂ ਨੂੰ ਕੰਮ ਬੰਦ ਹੋਊਗਾ ਤੇ ਉਧਰ ਚਾਈਨਾ ਦੇ ਉਤਪਾਦ ਦੇ ਉੱਤੇ ਇਹਦਾ ਮਤਲਬ ਪੱਚੀ ਪਰਸੈਂਟ ਹੋਰ ਟੈਰਿਫ ਜੇ ਲੱਗੂਗਾ ਤਾਂ ਅਮਰੀਕਾ ਦੇ ਵਿੱਚ ਚੀਜ਼ਾਂ ਹੋਰ ਵੀ ਜ਼ਿਆਦਾ ਮਹਿੰਗੀਆਂ ਹੋਣਗੀਆਂ। ਦੋ ਅਪ੍ਰੈਲ ਦਾ ਦਿਨ ਬੜਾ ਅਹਿਮ ਰਹਿਣ ਵਾਲਾ ਹੈ ਹਰਜੋਤ ਸਿੰਘ ਜੀ, ਜਦੋਂ ਰੈਸੀਪ੍ਰੋਕਲ ਟੈਰਿਫ ਜਿਹੜੇ ਉਹ ਲੱਗਣਗੇ। ਕੱਲ ਫੇਰ ਜਿਹੜੇ ਰਾਸ਼ਟਰਪਤੀ Trump ਹੁਣਾਂ ਦਾ ਇਹ ਬਿਆਨ ਆਇਆ ਸੀ, ਉਹਨਾਂ ਨੇ ਇੰਡੀਆ ਨੂੰ ਲੈ ਕੇ ਫੇਰ ਇਹ ਗੱਲ ਕੀਤੀ ਵੀ ਐਗਜ਼ਾਮਪਲ ਦਿੰਦੇ ਹੋਏ ਕਿਹਾ ਵੀ ਰੈਸੀਪ੍ਰੋਕਲ ਟੈਰਿਫ ਕੀ ਹੋਊਗੇ। ਕਹਿੰਦੇ ਵੀ ਬੜੀ ਸਿੰਪਲ ਜੀ ਗੱਲ ਆ, ਜਿਹੜਾ ਮੁਲਕ ਜਿੰਨਾ ਟੈਰਿਫ ਸਾਡੇ ਤੇ ਲਾਊਗਾ ਉਹਨੂੰ ਉਸ ਦਾ ਬਰਾਬਰ ਦਾ ਟੈਰਿਫ ਝੱਲਣਾ ਪਊਗਾ ਤੇ ਤਾਂ ਜੋ ਜਿਹੜੀਆਂ ਇਹ ਚੀਜ਼ਾਂ ਆ ਵੀ ਅਸੀਂ ਅਮਰੀਕਾ ਦੇ ਉਤਪਾਦ ਨੂੰ ਦੁਬਾਰਾ ਜਿਹੜਾ ਆ ਉਹ ਦੁਨੀਆ ਦੇ ਲੈਵਲ ਦੇ ਉੱਤੇ ਅੱਗੇ ਲੈ ਕੇ ਜਾ ਸਕੀਏ। ਸੋ let's see ਕੀ ਇਸ ਦੇ ਵਿੱਚ ਬਣਦਾ ਆ। ਇੰਡੀਆ ਨੂੰ ਲੈ ਕੇ ਉਹਨਾਂ ਨੇ ਉਦਾਹਰਨ ਦਿੱਤੀ ਸੀ ਵੀ ਇੰਡੀਆ ਵਰਗਾ ਮੁਲਕ ਸੌ ਦੋ ਸੌ ਪਰਸੈਂਟ ਸਾਡੇ ਅਮਰੀਕਨ ਉਤਪਾਦ ਦੇ ਉੱਤੇ ਟੈਰਿਫ ਲਾਉਂਦਾ ਆ, ਸੋ ਅਸੀਂ ਵੀ ਜਵਾਬੀ ਕਾਰਵਾਈ ਕਰਦੇ ਹੋਏ ਓਨਾ ਹੀ ਜਿਹੜਾ ਉਹ ਕਰਾਂਗੇ। ਪਿਛਲੇ ਹਫ਼ਤਿਆਂ ਦੇ ਵਿੱਚ ਇੰਡੀਆ ਦਾ ਜਿਹੜਾ ਕਮਰਸ ਦੇ ਨਾਲ ਜੁੜਿਆ ਹੋਇਆ ਮੰਤਰੀ ਆ, ਉਹ ਇੱਥੇ ਸੱਤ ਦਿਨ ਲੇਲੜੀਆਂ ਕੱਢ ਕੇ ਗਿਆ ਆ ਵੀ ਭਾਈ ਕਿਸੇ ਤਰੀਕੇ ਦੇ ਨਾਲ ਸਾਨੂੰ ਰੈਸੀਪ੍ਰੋਕਲ ਟੈਰਿਫ ਤੋਂ ਬਚਾਅ ਜਿਹੜਾ ਉਹ ਕਰੋ। ਪਰ ਹਾਲ ਦੀ ਘੜੀ ਬਾਰ-ਬਾਰ ਜਦੋਂ ਇੰਡੀਆ ਦਾ ਉਹ ਨਾਮ ਲੈ ਰਹੇ ਆ, ਲੱਗਦੇ ਆ ਵੀ ਸ਼ਾਇਦ ਅਜੇ ਬਚਦੇ ਨਹੀਂ ਹੈਗੇ।
ਇਹਦੇ।